ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਉਣਵੂ ਟਾਂਡਾ ਦੇ ਲੱਕੜੀ ਦਾ ਟਾਲ ਚਲਾਉਣ ਵਾਲੇ ਬਜ਼ੁਰਗ ਨੂੰ ਇੱਕ ਪ੍ਰਵਾਸੀ ਜੋੜੇ ਵੱਲੋਂ ਦੋ ਹਜ਼ਾਰ ਨਕਲੀ ਸੋਨੇ ਦੇ ਸਿੱਕੇ ਦੇ ਕੇ ਚਾਰ ਲੱਖ ਵੀਹ ਹਜ਼ਾਰ ਰੁਪਏ ਦੀ ਠੱਗੀ ਮਾਰੀ। ਪੀੜਤ ਰਣਜੀਤ ਸਿੰਘ ਵਾਸੀ ਟਾਂਡਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਕ ਪ੍ਰਵਾਸੀ ਜੋੜੇ ਵੱਲੋਂ ਹਰ ਰੋਜ਼ ਰਣਜੀਤ ਸਿੰਘ ਤੋਂ ਬਾਲਣ ਲੈ ਕੇ ਜਾਂਦਾ ਸੀ ਤੇ ਬਾਲਣ ਲਿਜਾਣ ਵਾਲਾ ਵਿਅਕਤੀ ਆਪਣਾ ਨਾਮ ਮੋਹਨ ਭਾਗਵਤ ਦੱਸਦਾ ਸੀ ਅਤੇ ਆਪਣੇ ਆਪ ਨੂੰ ਕੋਠੀਆਂ ਵਿੱਚ ਟਾਇਲ ਲਗਾਉਣ ਦਾ ਠੇਕੇਦਾਰ ਦੱਸਦਾ ਸੀ ਤੇ ਬੀਤੇ ਦਿਨ ਉਸਨੇ ਕਿਹਾ ਕਿ ਮੈਨੂੰ ਕਿਸੇ ਅਗਿਆਤ ਜਗ੍ਹਾ ਤੋਂ ਦੋ ਹਜ਼ਾਰ ਸਿੱਕੇ ਮਿਲੇ ਹਨ ਤੇ ਮੈਂ ਉਸ ਨੂੰ ਚੈੱਕ ਨਹੀਂ ਕਰਵਾ ਸਕਦਾ ਕਿਉਂਕਿ ਮੈਂ ਪ੍ਰਵਾਸੀ ਹਾਂ, ਤੇ ਇੱਕ ਸਿੱਕਾ ਉਸਨੇ ਮੈਨੂੰ ਦੇ ਦਿੱਤਾ ਤਾਂ ਮੈਂ ਉਹ ਸਿੱਕਾ ਸੁਨਿਆਰੇ ਦੀ ਦੁਕਾਨ ਤੋਂ ਚੈੱਕ ਕਰਵਾਇਆ ਤਾਂ ਉਹ ਸੋਨੇ ਦਾ ਨਿਕਲਿਆ ਤੇ ਸੁਨਿਆਰੇ ਨੇ ਉਸ ਦੀ ਕੀਮਤ ਅੱਠ ਹਜ਼ਾਰ ਰੁਪਏ ਦੱਸੀ ਤੇ ਉਸ ਤੋਂ ਬਾਅਦ ਇਸੇ ਪ੍ਰਵਾਸੀ ਨਾਲ ਡੀਲ ਚਾਰ ਲੱਖ ਵੀਹ ਹਜ਼ਾਰ ਰੁਪਏ ਵਿੱਚ ਤੈਅ ਹੋਈ ਤੇ ਉਸਨੇ ਪੈਸੇ ਲੈ ਕੇ ਦੋ ਹਜ਼ਾਰ ਸਿੱਕੇ ਦੇ ਦਿੱਤੇ, ਜਿਸ ਤੋਂ ਬਾਅਦ ਰਣਜੀਤ ਸਿੰਘ ਸੁਨਿਆਰੇ ਦੀ ਦੁਕਾਨ ਤੇ ਪਹੁੰਚਿਆ ਤੇ ਉਸਨੇ ਦੱਸਿਆ ਕਿ ਇਹ ਸਾਰੇ ਸਿੱਕੇ ਨਕਲੀ ਹਨ, ਜਿਸ ਤੋਂ ਬਾਅਦ ਪੀੜਤ ਨੇ ਇਸ ਠੱਗੀ ਦੀ ਸੂਚਨਾ ਪੁਲਿਸ ਨੂੰ ਦਿੱਤੀ।
ਕੀ ਨਾਂ ਆਪਣਾ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਅਹ ਕੀ ਗੱਲਬਾਤ ਹੋਈ ਸੀ ਉਹਨਾਂ ਨਾਲ ਜਿਹਨਾਂ ਕੋਲ ਸੋਨਾ ਖਰੀਦਿਆ ਤੁਸੀਂ?
ਉਹ ਵੀ ਤਾਂ ਬਾਲਾਂ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਦਿਖਾਣਾ, ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
ਪੰਜ ਸੌ ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਇੱਕ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ।
ਅੱਛਾ ਜੀ, ਤੇ ਤੁਸੀਂ ਕਿੰਨੇ ਪੈਸੇ ਦਿੱਤੇ ਉਹਨਾਂ ਨੂੰ ਫਿਰ?
ਚਾਰ ਲੱਖ ਵੀਹ ਹਜ਼ਾਰ ਦਿੱਤਾ ਉਹਨੂੰ ਮੈਂ, ਜੋ ਦਿਖਾਣੇ ਥੱਲੇ ਤੋਂ ਕਹਿੰਦੇ ਪਿੱਤਲ ਆ।
ਚਲੋ ਕੀ ਕਰ ਰਿਹਾ? ਨਾਮ ਬੋਲਿਆ, ਆਪਣਾ ਨਾਮ ਬੋਲਿਆ। ਕੀ ਤੁਹਾਡੇ ਨਾਲ ਇਹ ਵਾਕਿਆ ਹੋਇਆ ਸਾਰਾ?
ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਹੀ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।
ਕਿਉਂ ਬਸ ਦੀ ਕਿਉਂ ਨਹੀਂ ਗੱਲ?